ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਰੋਡੇ ਪਿੰਡ ਦੇ ਵਿੱਚ। ਰੋਡੇ ਪਿੰਡ ਨੂੰ ਜ਼ਿਲ੍ਹਾ ਮੋਗਾ ਲੱਗਦਾ ਵਾ ਮਿੱਤਰੋ, ਬਾਘੇ ਪੁਰਾਣੇ ਸ਼ਹਿਰ ਦੀ ਬੁੱਕਲ ਦਾ ਨਿੱਘ ਮੰਨਦਾ ਇਹ ਪਿੰਡ ਆ। ਤੇ ਇਸ ਟਾਈਮ ਮੈਂ ਰੋਡੇ ਪਿੰਡ ਦੇ ਵਿੱਚ ਗੋਰੇ ਬਾਈ ਦੇ ਘਰ ਦੇ ਵਿੱਚ ਮੈਂ ਮੌਜੂਦ ਆ। ਤਿੰਨ ਜਾਨਵਰ ਇਸ ਟਾਈਮ ਮਿੱਤਰੋ ਵਿਕਾਊ। ਇੱਕ ਤਾਂ ਪਲੂਣ ਵੱਛੀ ਤੁਹਾਨੂੰ ਵਿਖਾਉਣੀ ਆ, ਬਾਕਮਾਲ, ਬਹੁਤ ਸੋਹਣੇ ਸਰੀਰਕ ਬਣਤਰ ਦੀ, ਬਹੁਤ ਸੋਹਣੇ ਢਾਂਚੇ ਦੀ, ਚੰਗੇ ਦੁੱਧ ਦੀ ਮਾਲਕਣ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਡਿਮਾਂਡ ਆ, ਕਿਹੜੇ ਸੀਮਨ ਦੀ ਆ, ਸਾਰੀਆਂ ਗੱਲਾਂ ਬਾਤਾਂ ਬਾਈ ਨਾਲ ਕਰਾਂਗੇ। ਤੇ ਦੋ ਵਿਖਾਉਣੀਆਂ ਤੁਹਾਨੂੰ ਨੀਲੀ ਰਾਵੀ ਦੀਆਂ ਮਿੱਤਰੋ, ਜਿਹੜੇ ਝੋਟੀ ਭਾਲਦੇ ਫਿਰਦੇ ਟੇਢੇ ਕੱਟ ਵਾਲੀ ਨੀਲੀ ਰਾਵੀ ਦੀ, ਉਹ ਵੀ ਆ ਜਾਓ, ਕਰਦੇ ਗੱਲਬਾਤ ਬਾਈ ਸੋਨੀ ਦੇ ਨਾਲ, ਸਾਰੀ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ। ਠੀਕ ਹੈ, ਠੀਕ ਹੈ ਸਰ, ਕਿਰਪਾ ਮਹਾਰਾਜ ਜੀ, ਠੀਕ, ਹਾਂਜੀ, ਠੀਕ ਠਾਕ।
ਸਿਹਤਾਂ ਦੇ ਪਰਿਵਾਰ ਬਾਈ ਚੜ੍ਹਦੀ ਕਲਾ ਵਿੱਚ ਸਾਰੇ? ਅੱਛਾ ਸੋਨੀ ਬਾਈ, ਗੱਲ ਇਹ ਆ ਵੀ ਜਾਨਵਰ ਤਿੰਨ ਅੱਜ ਹਨਾ ਜੀ, ਤੇ ਪਹਿਲੇ ਨੰਬਰ ਤੇ ਜਿਹੜੀ ਵਹਿੜ ਆ ਚਿੱਟੀ, ਇਹਦੀ ਕੀ ਡਿਟੇਲ ਆ ਬਾਈ?
ਹਾਂਜੀ। ਇਹ ਸਰਵੇ 5 ਤਰੀਕ ਨੂੰ ਇਹਦੇ ਦਿਨ ਪੂਰੇ ਆ।
ਜੀ।
ਟਾਈਮ ਜਿਹੜਾ 9 ਮਹੀਨੇ ਪੂਰੇ ਹੋਣ ਚ।
ਜੀ।
ਚਾਰ ਦੰਦ ਹੈ।
ਚਾਰ ਦੰਦਾ, ਪਹਿਲਾ ਸੂਆ ਹੀ ਹੈ ਜੀ।
ਪਹਿਲਾ ਸੂਆ।
ਕੀ ਬਾਤ ਆ
ਆਪਾਂ ਨੂੰ ਇਹਦੇ ਆਪ ਦੇ ਸੀਮਨ ਦਾ ਨਹੀਂ ਪਤਾ ਕਿਉਂਕਿ ਆਪਾਂ ਖਰੀਦੀ ਹੈ ਵੀ ਕਿਹੜੇ ਬੁੱਲ ਦੀ ਹੈ।
ਜੀ।
ਇਹਦੇ ਅੱਗੇ ਤੋਂ ABS ਦਾ ਕੋਈ ਸੀਮਨ ਲੱਗਾ ਹੈ।
ਇਹ ਜਿਹੜਾ ABS ਦਾ ਜਿਹੜਾ ਲੱਗਾ ਹੋਇਆ, ਆਪਦੇ ਦਾ ਨਹੀਂ ਪਤਾ ਹੈ ਕਿਸੇ ਟਿਕਾਣੇ ਦੇ ਵੱਛੀ, ਚੰਗੇ ਘਰਾਣੇ ਦੀ ਵੱਛੀ ਹੈ।
ਹਾਂਜੀ ਹਾਂਜੀ, ਆਪਦੇ ਦਾ ਕੋਈ ਹਾਂਜੀ ਚੰਗੀ ਆਪਾਂ ਕਿਸੇ ਫਾਰਮ ਤੋਂ ਲਈ ਹੈ ਵੈੜ।
ਹਾਂ, ਗਾਂ ਦੀ ਗੱਲ ਆ, ਅੱਖਾਂ ਉੱਖਾਂ ਗਾਂ ਦੀਆਂ ਬਰੀਕੀ ਦੱਸਦੀ ਹੈ ਵੈੜ ਦੀ ਬਾਈ। ਇੱਕ ਗੱਲ ਹੋਰ ਹੋਊਗੀ ਸੋਨੀ ਬਾਈ, ਗਰਮੀ ਨਹੀਂ ਮਨਾਉਂਦੀ ਜਮਾਂ ਹੀ ਹੈਂ,
ਬਾਕੀ ਇਉਂ ਵੀ ਸਰਵੇ ਜਿੰਨੀ ਕੁ ਸਰੀਰਕ ਬਣਤਰ ਹੈ ਵੈੜ ਦੀ ਸੋਹਣੀ, ਜਾਣੀ ਚਮਕ ਦਮਕ ਵਾਲੀ ਮਜ਼ਬੂਤ ਆ।
ਮਜ਼ਬੂਤ ਆ। ਹਾਂ ਬਈ, ਚਲੋ ਕਹਿ ਗਾਂ ਬਾਈ ਉਹੀ ਵਾਰਾ ਖਾਂਦੀ ਸੋਨੀ ਬਾਈ।
ਹਾਂ, ਸਾਰੀ ਨਾ ਦੁੱਧ ਵਾਲੇ
ਚਲੋ ਤੂੰ ਤੁਹਾਡਾ ਤਜਰਬਾ, ਜਿਹੜੀ ਗਾਂ ਹੱਡਾਂ ਪੈਰਾਂ ਦੀ ਮਜ਼ਬੂਤ ਆ ਨਾ,
ਅੰਗ ਲੱਗੇ ਸਾਰੇ।
ਸਹੀ ਗੱਲ ਆ ਬਈ, ਇਹ ਮੰਨਣੀ ਪੈਣੀ ਗੱਲ।
ਹਾਂ, ਬਹੁਤ ਸੋਹਣੀ ਬਣੀ ਆ।
ਮਾੜਾ ਡੋਲ ਡੂਲ ਬਹੁਤ ਕਮਾਲ ਦੀ ਆ ਬੱਚੀ ਦੀ। ਹਜੇ ਤਾਂ ਬਈ ਤਿਆਰੀ ਕਰਨ ਦੇ ਵਿੱਚ ਲੈ ਜੂ ਦਿਨ 10 ਲੈ ਜਾਣੇ ਬੱਚੀ ਨੇ।
ਹਜੇ ਤਾਂ 10 ਦਿਨ ਨਹੀਂ ਸੂੰਦੀ, ਪੂਰੇ 10 ਦਿਨ ਲਊਗੀ।
ਨਹੀਂ ਸੁਣਦੀ ਬਾਈ, ਬਹੁਤ ਕੁਝ ਬਣ ਕੇ ਸੂਗੀ ਬਾਈ।
ਹਾਂ, ਪੂਰੀ ਐ ਲੰਮੀ ਪੈ ਕੇ ਸੋਣਾ ਵੈੜ ਨੇ।
ਉਤੋਂ ਤਾਂ ਬੈਠ ਦੱਸਦੀ ਆ। ਤੋਰੀ ਬਾਈ ਮਾੜੀ ਜੀ ਕੱਢੀ ਪਾ ਲਓ, ਤੋਰੀਏ ਨੂੰ ਖੋਲੀ ਮਾੜਾ ਜਿਹਾ, ਪਲੂਣੀ ਆ ਹੈ।
ਹਾਂ, ਪਲੂਣ ਥਣ ਤਾਂ ਬਹੁਤ ਸੋਹਣਾ ਲੱਗਾ।
ਪਹਿਲਾਂ ਥਣ ਥੁਣ ਵੀ ਬੜਾ ਚੰਗਾ ਕੱਢਿਆ ਯਾਰ ਕਰਮ ਵਾਲੀ। ਇਹ ਨਹੀਂ ਗੱਲ ਹੈਗੀ ਵੀ ਕੋਈ ਲੈ ਜੂਗਾ ਤੇ ਦੁੱਧ ਵੱਲੋਂ ਵਾਂਝੀ ਰਹਿ ਜੂਗੀ ਹਨਾ।
ਨਾ ਨਾ ਨਾ, ਦੁੱਧ ਦੇਊਗੀ 26 27 ਕਿਲੋ।
ਟੌਰਾ ਨਾ ਦੇ ਦੋ, ਟੌਰਾ ਨਾ ਬਾਈ, ਕਿਉਂਕਿ ਸਾਰੀ ਬਰੀਡ ਹੀ ਗਾਂ ਦੇ ਵਿੱਚ ਦੁੱਧ ਨਾਲ ਭਰੀ ਪਈ ਆ।
ਹਾਂ ਹਾਂ, 26 27 ਕਿਲੋ।
ਕੋਈ ਵੀ ਅੰਗ ਜਿਹਾ।
ਜੇ ਕਿਤੇ ਮਤਲਬ ਮੌਸਮ ਠੰਡਾ ਹੁੰਦਾ ਨਾ ਤੇ ਵੈੜ ਨੇ ਦੁੱਧ ਦੇਣਾ ਸੀ 30 ਪਲੱਸ।
30 ਪਲੱਸ ਦੇ ਟੌਰਾ ਨਾ ਦਿੰਦੀ ਬਾਈ।
ਹਾਂ,
ਤੇ ਇੱਕ ਗੱਲ ਹੋਰ ਆ ਸੋਨੀ ਬਾਈ, ਜਿਹੜੇ ਬੰਦੇ ਨੇ ਨਵਾਂ ਫਾਰਮ ਫੁਰਮ ਕਰਨਾ ਨਾ, ਉਹਦੇ ਲਈ ਇਹ ਨਸਲ, ਇਹ ਚੀਜ਼ ਹੀ ਲਾਹੇਵੰਦ ਰਹੂਗੀ, ਕਿਉਂਕਿ ਅੰਗੀ ਮਤਲਬ ਹੱਡ ਬੜੇ ਮਜ਼ਬੂਤ ਆ ਗਾਂ ਦੇ।
ਲਾਹੇਵੰਦ ਰਹੂਗੀ। ਹਾਂ,
ਗਾਂ ਕੋਈ ਅੰਗਾ ਪੈਰਾਂ ਦੀ ਮਜ਼ਬੂਤ ਮਿਲਦੀ ਆ ਬਾਈ, ਮੰਨਣੀ ਪੈਣੀ ਹੈ ਗੱਲ।
ਨਹੀਂ ਨਹੀਂ, ਬਹੁਤ ਚੰਗੀ ਵੱਛੀ ਹੈ।
ਫੇਸ ਕੁਆਲਿਟੀ ਵੇਖੋ, ਥਣ ਦਾ ਸਾਈਜ਼, ਹਰ ਪੱਖ ਤੋਂ ਜਿਹੜੀ ਚੜਾਈ ਲੰਬਾਈ ਵੱਛੀ ਦੀ ਓਕੇ ਦੀ ਰਿਪੋਰਟ ਆ ਹਨਾ। ਅੱਛਾ ਬਾਈ, ਰੇਟ ਫਿਰ ਇਹਦਾ ਬਾਈ?
ਰੇਟ ਫੋਨ ਤੇ ਹੋਊਗਾ ਸਰ।
ਠੀਕ ਆ ਬਾਈ, ਹੋਊਗਾ ਜਾਇਜ਼ ਜੀ ਵੈਸੇ ਜੀ, ਜਿੰਨੇ ਦਾ ਧੰਨ ਆ ਉਹਨਾਂ ਦਾ।
ਹਾਂ, ਜਾਇਜ਼ ਹੀ ਹੋਊਗਾ ਕੋਈ ਜਿੰਨਾ ਕੁ ਮਾਰਕੀਟ ਦੇ ਮੁਤਾਬਕ ਚੱਲਦਾ।
ਹਾਂ ਸਹੀ ਗੱਲ, ਮਾਰਕੀਟ ਦੇ ਮੁਤਾਬਕ ਹੀ ਆ।
ਹਾਂ, ਕੋਈ ਬਾਹਲਾ ਨਹੀਂ ਆਪਾਂ।
ਵੱਛੀ ਵੀ ਟਿਕਾਣੇ ਦੀ ਲਈ ਪੁੱਤ, ਇੱਕ ਵਾਰੀ ਲੇਵੇ ਤੇ ਜਾਈਏ ਤੇ ਫਿਰ ਮਾੜਾ ਜਿਹਾ ਦਿਖਾ ਕੇ ਆਈ।
ਹਾਂ, ਵੱਛੀ ਬਹੁਤ ਚੰਗੀ।
ਇਹਦਾ ਥਣ ਲੇਵਾ ਦਿਖਾਉਣ ਵਾਲਾ ਵੱਛੀ ਨੂੰ ਅੰਗ ਜਿਹੜੇ ਲੱਗੇ ਨਾ, ਜਿਹੜਾ ਬੰਦਾ ਗਾਵਾਂ ਦੇ ਵਿੱਚ ਰਹਿੰਦਾ ਉਹਨੇ ਪੜ੍ਹਨਾ ਇਹਨੂੰ, ਮੇਰੇ ਵਰਗੇ ਨੇ ਤਾਂ ਕਹਿ ਦੇਣਾ ਯਾਰ ਐਂ ਆ ਤੇ ਜਿਉਂ ਆ। ਕਿਉਂਕਿ ਬਾਈ ਹਰ ਬੰਦੇ ਨੂੰ ਇਹ ਨਹੀਂ ਹੈਗਾ, ਜੇ ਵੀਡੀਓ ਦੇਖਣ ਵਾਲੇ ਬੰਦੇ ਜਾਣਕਾਰ ਬੰਦੇ ਹੋ ਨਾ ਜਿਹੜੇ, ਉਹ ਪੈਸੇ ਚੀਜ਼ ਦੇ ਉਦੋਂ ਲਾ ਦਿੰਦੇ ਜਦੋਂ ਉਹਨਾਂ ਨੂੰ ਚੀਜ਼ ਦੀ ਸਮਝ ਆ ਜਾਂਦੀ ਆ। ਹਰ ਚੀਜ਼ ਰੇਟ ਤੇ ਨਹੀਂ ਮਿਲਦੀ ਹੁੰਦੀ, ਹਰ ਚੀਜ਼ ਕੁਆਲਿਟੀ ਤੇ ਨਹੀਂ ਮਿਲਦੀ ਹੁੰਦੀ, ਇਹਦੀ ਕੁਆਲਿਟੀ ਇਹਦਾ ਰੇਟ ਪਰ ਆਉਂਦੀ ਆ। ਠੀਕ ਹੈ ਵੀਰੇ, ਇਹਦੇ ਬਾਰੇ ਝੋਟੀ ਬਾਰੇ ਦੱਸਿਓ ਬਾਈ।
ਝੋਟੀ ਸਰ ਵੀ ਡਾਇਮੰਡ ਬੁੱਲ ਦੀ ਆ
ਜੀ।
ਅੱਜ ਇਹ ਤਾਰਾਂ ਕਰਦੀ ਸੀ।
ਜੀ।
AI ਹਜੇ ਕਰਵਾਉਣੀ ਆ, ਆਉਣਾ ਸ਼ਾਮ ਨੂੰ ਡਾਕਟਰ ਨੇ।
ਜੀ। ਜੀ ਜੀ।
ਖੀਰੀ ਹੈਗੀ ਹੈ।
ਖੀਰੀ ਹੋਈ ਹੈ।
ਹਾਂਜੀ।
ਕੱਦ ਕੁੱਦ ਹਾਈਟ ਹੂਟ ਬਹੁਤ ਚੰਗੀ ਹੈ।
ਕਹਾਂ ਬਹੁਤ ਸੋਹਣੀ ਹੈ ਤੇ ਬਾਕੀ ਸ਼ਕੀਨ ਵੀ ਬਹੁਤ ਹੈ, ਚੰਗੇ ਖਾਨਦਾਨ ਦੀ ਹੈ, ਮੈਂ ਵੀ ਇਹਦੀ ਮਾਂ ਵੀ ਬਹੁਤ ਚੰਗੀ ਹੈ।
ਸ਼ਕੀਨੀ ਵੀ ਬਹੁਤ ਆ ਝੋਟੀ ਦੀ। ਘਰਾਣਾ ਚੰਗਾ ਬਾਈ।
ਹਾਂਜੀ ਹਾਂਜੀ।
ਪੈਰ ਤਾਂ ਹੈ ਨਹੀਂ ਮੂਰਲੇ, ਹਨਾ ਜੀ?
ਮੁੰਡੇ ਥੋੜਾ ਹੈਗਾ ਇੱਕ ਤਿੰਨ ਨਿਸ਼ਾਨ ਜਿਹਾ, ਬਾਕੀ ਨਹੀਂ ਹੋਈ ਸਮਝੋ ਇਹ ਤਾਂ।
ਅੱਖਾਂ ਉੱਖਾਂ ਬਹੁਤ ਚੰਗੀਆਂ, ਕੱਟ ਕੁੱਟ ਬੜਾ ਪਿਆਰਾ।
ਅੱਖਾਂ ਅੱਖਾਂ ਬਹੁਤ ਚੰਗੀਆਂ।
ਅੱਛਾ, ਇਹਦਾ ਰੇਟ ਵੀ ਬਾਈ ਫਿਰ?
ਇਹਦਾ ਰੇਟ ਵੀ ਫੋਨ ਤੇ ਹੋਊਗਾ ਸਰ ਜੀ।
ਠੀਕ ਹੈ ਬਾਈ। ਇਹਨੂੰ ਅੱਜ ਟੀਕਾ ਫਿਰ ਭਰਾ ਦਿਓਗੇ?
ਟੀਕਾ ਭਰਾ ਦੇਣਾ ਜੀ, ਵਧੀਆ ਭਰਾਵਾਂ, ਟੀਕਾ ਤਾਂ ਆਪਾਂ ਕਦੇ ਵੀ ਮਾੜਾ ਨਹੀਂ ਭਰਾਉਂਦੇ।
ਚੰਗਾ ਹੀ ਭਰਾ ਦਿਓ। ਹਾਂ ਨਹੀਂ ਠੀਕ ਆ ਬਈ, ਸਿਆਣੀ ਗੱਲ। ਤੋਰਿਓ ਬਾਈ, ਖੋਲਿਓ ਉਹਨੂੰ ਮਾੜਾ ਜਿਹਾ। ਝੋਟੀ ਦਾ ਅੰਗੋਂ ਗਾਰ ਹੂਰ ਬਹੁਤ ਚੰਗੇ ਆ ਹਨਾ।
ਹਨਾ, ਬਹੁਤ ਚੰਗੀ ਝੋਟੀ ਹੈ, ਮਤਲਬ ਸਾਂਭ ਗਈ ਤਾਂ ਨਾ ਮੇਲੇ 'ਚ ਖੜਨ ਵਾਲੀ ਕੱਟੀ ਹੈ।
ਮੈਂ ਨਾ ਯਾਰ ਬਾਈ ਚੀਜ਼ ਆ ਇੱਕ ਹਨਾ। ਉਹ ਬਾਈ ਵੇਖੀ ਜਿਹੜੀ ਗੱਭਣ ਝੋਟੀ ਪਾਈ ਸੀ ਉਧਰ?
ਉਹ ਵੇਗੀ ਸੀ,
ਠੀਕ ਹੈ ਜੀ, ਠੀਕ ਹੈ। ਬੜੀ ਚੰਗੀ ਝੋਟੀ ਸੀ ਨਾ, ਬਹੁਤ ਫੋਨ ਆਇਆ ਉਹਨਾਂ ਦਾ।
ਉਹ ਵੀ ਬਹੁਤ ਚੰਗੀ ਸੀ, ਬਹੁਤ ਜ਼ਿਆਦਾ ਫੋਨ ਆਇਆ ਉਹਦੇ।
ਨਹੀਂ ਠੀਕ ਹੈ, ਲੈ ਬਾਈ।
ਸਿੱਧੀ ਸਿੱਧੀ ਤੋਂ ਮੋੜ ਲਓ।
ਓਕੇ ਆ ਬਾਈ, ਹਰ ਪੱਖ ਤੋਂ ਹੀ ਕੋਈ ਕਹਿਣ ਵਾਲੀ ਗੱਲ ਨਹੀਂ ਗੀ ਹਨਾ।
ਨਹੀਂ ਨਹੀਂ, ਬਹੁਤ ਚੰਗੀ ਕੱਟੀ ਹੈ, ਮਾਂ ਵੀ ਬਹੁਤ ਚੰਗੀ ਸੀ ਇਹਦੀ।
ਟਿਕਾਣਾ ਟਿਕਾਣਾ ਵੀ ਝੋਟੀ ਦਾ ਕੋਈ ਨਹੀਂ ਬਾਈ, ਤਿਆਰ ਹੋ ਗਈ ਨਾ ਮੇਲਾ ਮਗਰ ਲਾਈ ਫਿਰੂਗੀ। ਨਹੀਂ ਠੀਕ ਆ ਬਾਈ, ਓਕੇ ਆ ਜਮਾਂ ਵੀਰੇ ਯਾਰ। ਅੱਛਾ ਬਾਈ, ਤੇ ਜਿਹੜੀ ਉਹ ਕੱਟੀ ਪਰਲੀ ਆ ਬਾਈ,
ਇਹ ਕੱਟੀ ਛੋਟੀ ਹੈ, ਲਗਭਗ ਸਾਲ ਕੁ ਦੀ ਹੋਊਗੀ ਸਰ ਵੀ।
ਤੋਰ ਦਿਓ ਬਾਈ ਉਹਨੂੰ ਵੀ, ਖੋਲ ਦਿਓ। ਅੱਛਾ ਠੀਕ ਆ ਬਾਈ।
ਖੋਲ ਦੇ ਉਹਨੂੰ ਵੀ।
ਤੇ
ਤੇ ਇਹ ਹੈਗੀ ਆ ਸਾਡੇ ਆ ਪਿੰਡ ਵਾਲੇ ਜੱਗੇ ਵਾਲੇ ਬੁੱਲ ਦੀ ਬਾਦਸ਼ਾਹ ਦੀ।
ਬਾਦਸ਼ਾਹ ਦੀ, ਠੀਕ ਹੈ ਜੀ। ਤੇ ਕੱਟੀ ਇਹ ਵੀ ਚੰਗੀ ਆ ਹਨਾ ਬਾਈ।
ਹਾਂ, ਸੋਹਣੀ ਬਣੂਗੀ ਕੱਟੀ।
ਪੂਰੀ ਟਿਕਾਣੇ ਦੀ ਮੈਂ ਬਣ ਜਾਣਾ ਇਹਨੇ ਵੀ, ਕਿਉਂਕਿ ਬਾਦਸ਼ਾਹ ਦੇ ਵੀ ਦੁੱਧ ਹੈਗਾ ਬਾਈ ਕੋਈ।
ਨਹੀਂ, ਮਈਆਂ ਕੱਟੀਆਂ ਉਹਦੀਆਂ ਚੰਗੀਆਂ ਦੁੱਧ ਵਾਲੀਆਂ।
ਅੱਜ ਇੱਕ ਝੋਟੀ ਫਿਲਮਾ ਕੇ ਆਇਆ ਨੀਲੀ ਰਾਵੀ ਦੀ, ਮੈਂ ਸੂਈ ਹੋਈ, ਬੱਚਾ ਤਾਂ ਮਰਿਆ।
ਇਹਦੀ ਝੋਲੀ ਵਿਖਾ ਦੀ, ਬੜੀ ਸੋਹਣਾ ਵੇਖ, ਮੋਟਾ ਮੋਟਾ ਥਣ ਲੱਗਿਆ ਰੁਕ ਰੁਕ ਦਾ
ਮੈਂ ਅੱਜ ਵੀ ਫਿਲਮਾ ਕੇ ਆਇਆ ਇੱਕ ਸਰਾਂ ਵਾਲੀ ਪਿੰਡ ਦੇ ਵਿੱਚ ਬਾਈ ਝੋਟੀ, ਬੜਾ ਚੰਗਾ ਥਣ ਲੇਵਾ ਲੱਗਾ, ਉਹ ਵੀ ਬਾਦਸ਼ਾਹ ਦੀ ਸੂਈ ਸਵਾਈ ਪਹਿਲਣ ਕੱਟੀ ਕੁੜੀ ਆ, ਪਰ ਲੇਵਾ ਵੇਖ ਕੇ ਕਮਾਲਾ ਮੰਨ ਗਏ।
ਥਣ ਬੜਾ ਇਹਦਾ ਮੋਟਾ ਮੋਟਾ ਲੱਗਾ।
ਬਹੁਤ ਸੋਹਣੀ ਤਿਆਰ ਹੋਊਗੀ ਬਈ, ਕਹਿਣ ਵਾਲੀ ਗੱਲ ਨਹੀਂ ਗੀ। ਇਹ ਤਿੰਨ ਜਾਨਵਰ ਸੀ ਬਈ ਆਪਣੇ ਹਨਾ, ਤੇ ਇਹਨਾਂ ਨੂੰ ਖਰੀਦਣ ਲਈ ਰੋਡੇ ਪਿੰਡ ਆਉਣਾ ਪੈਣਾ ਗੋਰੇ ਬਾਈ ਦੇ ਘਰੇ ਹਨਾ ਜੀ।
ਹਾਂਜੀ।
ਤੇ ਨੰਬਰ ਬਾਈ ਆਪਣਾ
ਨੰਬਰ 77101 50027, 77101 50027
ਜੀ ਇੱਕ ਵਾਰੀ ਹੋਰ ਬੋਲ ਦਈਏ ਜੀ। 77101 50027, 77101 50027 ਬਾਈ ਦਾ ਨੰਬਰ ਆ ਮਿੱਤਰੋ।
27।
ਇਸ ਨੰਬਰ ਤੇ ਕਰਨਾ ਤੁਸੀਂ ਮਿੱਤਰੋ ਰਾਬਤਾ ਕਾਇਮ, ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਰੋਡੇ ਪਿੰਡ ਆ, ਜ਼ਿਲ੍ਹਾ ਮੋਗਾ।